ਸਾਰੇ ਨਗਰ ਨਿਵਾਸੀਆਂ ਨੇ, ਸਾਰੀ ਪਾਰਟੀਆਂ ਨੇ ਰਲ ਕੇ ਫੈਸਲਾ ਕੀਤਾ ਵੀ ਆਪਾਂ ਸਾਂਝੇ ਤੌਰ ਤੇ ਇੱਕ ਪੋਲਿੰਗ ਬੂਥ ਲਾਈਏ ਤੇ ਇੱਕ ਮਿਸਾਲ ਕਾਇਮ ਕਰੀਏ ਵੀ ਪਿੰਡ 'ਚ ਭਾਈਚਾਰਾ ਏਕਤਾ ਬਣੀ ਰਹੇ, ਕਿਉਂਕਿ ਵੋਟਾਂ ਦੇ ਦਿਨਾਂ 'ਚ ਇਹ ਪ੍ਰਚਾਰ ਚੱਲ ਪੈਂਦੇ, ਸਾਰੀਆਂ ਪਾਰਟੀਆਂ ਆਪਦੇ ਧੜੇਬੰਦੀਆਂ, ਪਾਰਟੀਬਾਜ਼ੀ ਦੇ ਤੌਰ ਤੇ ਵਖਰੇਵੇਂ ਪਾਉਣ ਦੀ ਕੋਸ਼ਿਸ਼ ਚੱਲਦੀ ਹੈ। ਪਰ ਅਸੀਂ ਲੋਕਾਂ ਨੇ ਇੱਥੇ ਹੀ ਰਹਿਣਾ। ਅਸੀਂ ਸੋਚਿਆ ਵੀ ਆਪਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੁਸ਼ਮਣੀਆਂ ਦੇ ਕੇ ਜਾਣੀਆਂ ਕਿ ਭਾਈਚਾਰਾ ਦੇ ਕੇ ਜਾਣਾ। ਅਸੀਂ ਇਸ ਵਾਸਤੇ ਵੀ ਸਾਰਾ ਪਿੰਡ, ਸਾਰਾ ਨਗਰ, ਜਿਵੇਂ ਪੁਰਾਣੇ ਬਜ਼ੁਰਗ ਰਲ ਮਿਲ ਕੇ ਰਹਿੰਦੇ ਸੀਗੇ, ਉਸੇ ਤਰ੍ਹਾਂ ਸਾਰਾ ਪਿੰਡ ਇਕੱਠੇ ਤੌਰ ਤੇ ਇੱਕ ਪੋਲਿੰਗ ਲਾਈਏ ਤੇ ਇਹਦੇ ਵਾਸਤੇ ਸਾਡੇ ਵੋਟਾਂ ਤੋਂ ਬਾਅਦ ਵੀ ਉਸੇ ਤਰ੍ਹਾਂ ਰਲ ਮਿਲ ਕੇ ਰਹੀਏ। ਲੋਕ ਆਪਣੇ ਵਿਆਹ ਭੋਗਾਂ ਤੇ, ਵਿਆਹ ਸਮਾਗਮਾਂ ਤੇ ਜਾਣੋਂ ਹਟ ਗਏ ਸੀ ਇੱਕ ਦੂਜੇ ਦੇ। ਲੋਕਾਂ 'ਚ ਇਹ ਧੜੇਬੰਦੀਆਂ ਕਾਇਮ ਹੋ ਗਈਆਂ ਸੀ ਪਹਿਲਾਂ, ਆਉਣ ਪਿਛਲੇ ਸਮਿਆਂ 'ਚ ਸਭ ਨੇ ਦੇਖਿਆ ਹੀ ਹੈ। ਪਰ ਅਸੀਂ ਕੋਸ਼ਿਸ਼ ਕੀਤੀ ਆ ਵੀ ਗੁੱਟਬਾਜ਼ੀ ਤੋਂ, ਧੜੇਬੰਦੀ ਤੋਂ ਉੱਤੇ ਉੱਠ ਕੇ ਭਾਈਚਾਰਕ ਤੌਰ ਤੇ, ਸਾਂਝੇ ਤੌਰ ਤੇ ਇੱਕ ਪੋਲਿੰਗ ਲਾਇਆ ਜਾਵੇ ਤੇ ਸਾਰਿਆਂ ਨੂੰ, ਪੰਜਾਬ ਨੂੰ, ਸਾਰੇ ਵੋਟਰਾਂ ਨੂੰ ਸਾਡੀ ਇਹੀ ਅਪੀਲ ਹੈ ਵੀ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਤੁਸੀਂ ਸਾਂਝੇ ਤੌਰ ਤੇ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਰੋ। ਸਾਰੇ ਇੰਨੇ ਕੁ ਚੇਤੰਨ ਨੇ, ਇੰਨੇ ਕੁ ਜਾਗਰੂਕ ਨੇ ਵੀ ਕਿਹੜੀ ਵਾ- ਪਾਰਟੀ ਕੀ ਕੰਮ ਕਰ ਰਹੀ ਹੈ, ਕੌਣ ਵਿਕਾਸ ਦੇ ਮੁੱਦਿਆਂ ਤੇ ਕੰਮ ਕਰ ਰਿਹਾ ਹੈ, ਕੌਣ ਸਾਨੂੰ ਲੜਾ ਕੇ ਵੋਟਾਂ ਮੰਗ ਰਿਹਾ ਹੈ। ਇਸ ਵਾਸਤੇ ਸਾਂਝੇ ਤੌਰ ਤੇ ਆਪਣੀ ਸਮਝ ਮੁਤਾਬਕ ਆਪਣੀ ਵੋਟ ਦੀ ਵਰਤੋਂ ਕਰੋ ਤੇ ਆਪ ਦਾ ਸਾਰੀਆਂ ਪਾਰਟੀਆਂ ਨੇ ਪ੍ਰਚਾਰ ਕਰਨਾ, ਬਹਿ ਕੇ ਰਲ ਮਿਲ ਕੇ ਆਪਦਾ ਤੁਸੀਂ ਲੋਕਾਂ ਨੂੰ ਆਪਦੇ ਨਿਸ਼ਾਨ ਬਾਰੇ ਦੱਸੋ ਤੇ ਸਾਂਝਾ
ਬਈ ਵੋਟਰਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਵੋਟ ਪਾਉਣ ਨੂੰ?
ਲੋਕਾਂ 'ਚ ਵਧੀਆ ਉਤਸ਼ਾਹ ਹੈ, ਸਾਰੇ ਸਾਰੇ ਕਿਸੇ ਨੂੰ ਕੋਈ ਦਿੱਕਤ ਨਹੀਂ ਆ ਰਹੀ ਪਿੰਡ 'ਚ। ਅੱਗੇ ਲੋਕਾਂ 'ਚ ਇਹ ਕਨਫਿਊਜ਼ਨ ਹੁੰਦੀ ਸੀ ਵੀ ਜੇ ਮੈਂ ਉਹਦੀ ਪੋਲਿੰਗ ਤੇ ਖੜ ਗਿਆ ਤਾਂ ਯਾਰ ਦੂਜਾ ਨਾ ਰੁੱਸ ਜੇ। ਹੁਣ ਆਪ ਦਾ ਨਿ- ਨਿਸ਼ਚਿੰਤ ਹੋ ਕੇ, ਕਿਉਂ ਵੋਟ ਦਾ ਬਟਨ ਤਾਂ ਅਗਲੇ ਦਾ ਮਨ ਉੱਥੇ ਜਾ ਕੇ ਬਣ ਘਰੋਂ ਬਣਾ ਕੇ ਚੱਲਿਆ ਹੁੰਦਾ ਮੈਂ ਕਿਹਨੂੰ ਪਾਉਣੀ ਹੈ ਤੇ ਕਿਹਨੂੰ ਨਹੀਂ। ਇਸ ਵਾਸਤੇ ਲੋਕ ਵੀ ਖੁਸ਼ ਨੇ ਤੇ ਅਸੀਂ ਵੀ, ਸਾਰੇ ਪ੍ਰਬੰਧਕ ਨੇ ਜਿਹੜੇ ਸਾਰੀਆਂ ਪਾਰਟੀਆਂ ਦੇ ਅਹੁਦੇਦਾਰ ਨੁਮਾਇੰਦੇ ਨੇ, ਉਹ ਵੀ ਖੁਸ਼ ਨੇ।
ਬਾਈ, ਇੱਕੋ ਦਰਖਤ ਦੇ ਥੱਲੇ ਬੈਠੇ ਹੋਏ ਸਾਰੀਆਂ ਪਾਰਟੀਆਂ ਵਾਲੇ, ਜਿਹੜੇ ਵੋਟਰ ਆਉਂਦੇ ਉਹਨਾਂ ਨੂੰ ਕੋਈ ਦਬਾਅ ਵਗੈਰਾ ਤਾਂ ਨਹੀਂ ਪਾਉਂਦੇ ਤੁਸੀਂ ਵੀ ਯਾਰ ਵੋਟ ਇੱਥੇ ਪਾਉਣੀ ਹੈ ਜਾ ਕੇ?
ਨਹੀਂ।
ਕਿ ਉਹ ਆਪਦੀ ਮਰਜ਼ੀ ਨਾਲ ਜਾ ਰਿਹਾ?
ਸਾਰੇ ਵੋਟਰ ਆਪਦੀ ਮਰਜ਼ੀ ਨਾਲ ਜਾ ਰਹੇ ਆ। ਅਸੀਂ ਸਿਰਫ ਜੇ ਕੋਈ ਸਾਡੇ ਕੋਲੇ ਪਰਚੀ ਲੈਣ ਆਉਂਦਾ ਹੈ, ਤਾਂ ਉਹਨੂੰ ਪਰਚੀ ਬਣਾ ਕੇ ਦੇ ਦਿੰਦੇ ਆ। ਵੈਸੇ ਤਾਂ ਬੀਐਲਓ ਸਾਹਿਬ ਵੱਲੋਂ ਸਾਰੇ ਘਰ ਘਰ ਪਰਚੀਆਂ ਵੰਡੀਆਂ ਗਈਆਂ, ਪਰ ਕਈ ਸਿੱਧੇ ਕੰਮ ਤੋਂ ਆਉਂਦੇ ਆ, ਕੋਈ ਪਰਚੀ ਘਰੇ ਰਹਿ ਜਾਂਦੀ ਹੈ, ਤਾਂ ਕਈ ਕਿਸੇ ਨੇ ਪੁੱਛਣਾ ਹੁੰਦਾ ਵੀ ਕਿਵੇਂ, ਕਿੱਥੇ ਹੈ ਜੀ ਵੋਟ, ਕਿਵੇਂ ਪਾਉਣੀ ਹੈ, ਤਾਂ ਉਹਦੇ ਬਾਰੇ ਦੱਸ ਰਹੇ ਆ ਤੇ ਆਪਦੀਆਂ ਪਾਰਟੀਆਂ ਦੇ ਨਿਸ਼ਾਨ ਬਾਰੇ ਜ਼ਰੂਰ ਦੱਸ ਦਿੰਦੇ ਆ ਬਈ ਇੰਤੇ ਆ, ਜੇ ਉਹ ਮਰਜ਼ੀ ਅਗਲੇ ਨੇ ਕਰਨੀ ਹੈ ਕਿਵੇਂ ਪਾਉਣੀ ਹੈ। ਇੱਕ ਬੋਰਡ ਥੱਲੇ ਬਹਿ ਕੇ ਅਸੀਂ ਸਾਰਾ ਪਿੰਡ ਅ- ਸਾਂਝੇ ਤੌਰ ਤੇ ਇੱਕ ਪੋਲਿੰਗ ਲਾ ਕੇ ਬੈਠੇ ਹਾਂ।
ਠੀਕ। ਕੀ ਕਹੋਗੇ ਇੱਕ ਭਾਈਚਾਰਕ ਸਾਂਝ ਦਾ ਜਿਹੜਾ
ਹਾਂਜੀ, ਇਹ ਅਸੀਂ ਨਾ ਬਹਿ ਕੇ ਇੱਕ ਰ- ਰਾਏ ਕੀਤੀ ਸਾਰਿਆਂ ਨੇ ਵੀ ਕਿਉਂ ਨਾ ਇਸ ਵਾਰ, ਹਰ ਵਾਰ ਅੱਗੇ ਕੀ ਹੁੰਦਾ ਸੀ, ਕਿਸੇ ਨੇ ਸੜਕ ਦੇ ਪਰਾਂ ਲਾ ਲਿਆ, ਟੈਂਟ ਲਾ ਲਿਆ, ਇੱਕ ਤਾਂ ਖਰਚਾ ਘਟਿਆ ਟੈਂਟਾਂ ਦਾ। ਇਸ ਵਾਰ ਇਸ ਕਰਕੇ ਵੀ ਭਾਈਚਾਰਕ ਸਾਂਝ ਕਾਇਮ ਰਹੂ। ਅਸੀਂ ਸਾਰੀਆਂ ਪਾਰਟੀਆਂ ਨੇ, ਘੱਟੋ ਘੱਟ ਪੰਜ ਛੇ ਪਾਰਟੀਆਂ ਜਿਹੜੀਆਂ ਵੀ ਹੈਗੀਆਂ, ਵਿੱਚ ਭਾਜਪਾ ਆ ਗਈ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ ਬਾਦਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਆਮ ਆਦਮੀ ਪਾਰਟੀ, ਸਾਰਿਆਂ ਨੇ ਅਸੀਂ ਇਕੱਠਿਆਂ ਨੇ, ਤੁਸੀਂ ਦੇਖੋ ਵੀ ਬੈਂਚ ਨਾਲ ਬੈਂਚ ਲਾ ਕੇ ਅਸੀਂ ਬੈਠੇ ਹਾਂ। ਵੋਟ ਅਗਲੇ ਨੇ ਘਰੋਂ ਤੁਰਦਾ ਬੰਦਾ, ਮਨ ਬਣਾ ਕੇ ਤੁਰਦਾ, ਆਪਦੀ ਮੱਤ ਦੇ ਅਨੁਸਾਰ ਪਾਉਣੀ ਹੈ, ਕਿਸੇ ਨੂੰ ਕੋਈ ਨਹੀਂ ਮਜਬੂਰ ਕਰ ਸਕਦਾ। ਇਸ ਕਰਕੇ ਅਸੀਂ ਤਾਂ ਕਹਿੰਦੇ ਹਾਂ ਆਉਣ ਵਾਲੀ ਪੀੜ੍ਹੀ ਨੂੰ ਵੀ ਅਸੀਂ ਇਹ ਸੰਦੇਸ਼ ਦੇ ਕੇ ਜਾਈਏ, ਵੈਰ ਵਿਰੋਧ ਤੋਂ ਦੂਰ ਰਹਿਣਾ, ਆਪਸੀ ਭਾਈਚਾਰਾ ਕਾਇਮ ਰਹੇ। ਵੋਟਾਂ ਦਾ ਕੁਛ ਨਹੀਂ, ਕੱਲ੍ਹ ਨੂੰ ਸਰਪੰਚੀ ਆਜੂ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਇਹ ਤਾਂ ਆ ਹੀ ਜਾਂਦੀਆਂ। ਤੇ ਕਿਉਂ ਨਾ ਅਸੀਂ ਹੋਰ ਪਿੰਡਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਸ ਤਰ੍ਹਾਂ ਆਪਸ ਰਲ ਮਿਲ ਕੇ ਵੋਟਾਂ ਦੀ ਪੋਲ ਕਰਾਓ। ਤੇ ਅਸੀਂ ਇੱਕ ਬੇਨਤੀ ਜ਼ਰੂਰ ਕਰਦੇ ਹਾਂ ਸੰਗਤ ਨੂੰ ਵੀ ਘਰਾਂ ਚੋਂ ਨਿਕਲੋ, ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੋ।
ਕਹੋਗੇ, ਇੱਕ ਦਰਖਤ ਦਾ ਸਹਾਰਾ ਲੈਤਾ ਗਿਆ, ਸਾਰਾ ਪਿੰਡ ਇੱਥੇ ਇਸੇ ਜਗ੍ਹਾ 'ਚ ਹੀ ਬੈਠਾ।
ਵੀ ਜਿਹੜਾ ਅੱਜ ਦਾ ਵਾਤਾਵਰਨ ਹੈ, ਗਰਮੀ ਦਾ ਮਹੀਨਾ ਸੀ, ਦਰਖਤ ਦਾ ਸਹਾਰਾ ਲੈਂਦੇ ਹੋਏ ਸਾਰੇ ਪਿੰਡ ਨੇ ਇੱਕ ਜਗ੍ਹਾ ਤੇ ਹੋ ਕੇ ਸਾਰੀਆਂ ਪਾਰਟੀਆਂ ਨੇ ਆਪਣੇ ਪੋਲਿੰਗ ਲਾਏ ਨੇ, ਕਿਸੇ 'ਚ ਕੋਈ ਵਿਤਕਰਾ ਨਹੀਂ ਹੈ। ਸਾਰੇ ਪਿੰਡ ਨੇ ਸਾਂਝਾ ਲੰਗਰ ਚਲਾਇਆ, ਖਾਣ ਪੀਣ ਦਾ ਛਬੀਲ ਵੀ ਚੱਲ ਰਹੀ ਹੈ। ਨੰਬਰ ਦੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਇਹ ਸੇਧ ਮਿਲਦੀ ਹੈ ਵੀ ਅਸੀਂ ਇੱਕ ਹੋ ਕੇ ਚੱਲੀਏ। ਪੰਚਾਇਤ ਦੇ ਵਿੱਚ ਵੀ ਅਸੀਂ ਇਹ ਨਾ ਹੋਏ ਵੀ ਇੱਕ ਦੂਜੇ ਦਾ ਪੈਰ ਖਿੱਚੀਏ, ਸਰਬਸੰਮਤੀ ਨਾਲ ਸਰਪੰਚ ਬਣੇ, ਸਰਬਸੰਮਤੀ ਨਾਲ ਮੈਂਬਰ ਬਣਨ। ਸਾਡੀ ਤਾਂ ਇਹੀ ਦੁਆ ਹੈ ਪ੍ਰਮਾਤਮਾ ਮੂਹਰੇ ਵੀ ਜੋ ਅੱਜ ਰੰਗ ਚੱਲ ਰਹੇ ਇਹੀ ਰੰਗ ਚੱਲਣ, ਪਿੰਡ ਦੇ ਵਿੱਚ ਕੋਈ ਦੋ ਪਾੜੇ ਨਾ ਪੈਣ।
ਇੱਥੇ ਕਿੰਨਾ ਕੁ ਪਿਆਰ ਭਾਈਚਾਰਾ ਮਿਲ ਰਿਹਾ ਤੁਹਾਨੂੰ, ਜਿੱਦਾਂ ਦੇਖਿਆ ਅੱਜ ਇੱਕ ਨਵੀਂ ਮਿਸਾਲ ਪੈਦਾ ਹੋਈ ਹੈ ਪੰਜਾਬ ਦੇ ਵਿੱਚ?
ਭਾਈਚਾਰਾ ਸਾਰੇ ਹੀ ਇਕੱਠੇ ਬ- ਖੜੇ ਆ, ਸਾਰੇ ਭਾਈਚਾਰਕੀ ਬੰਦੇ ਆ, ਨਾ ਕਿਸੇ ਵਿਤਕਰਾ ਹੈ, ਨਾ ਕੋਈ ਬੈਰ ਹੈ, ਨਾ ਵਿਰੋਧ ਹੈ, ਨਾ ਹੀ ਹੋਵੇ। ਇਹ ਨਵਾਂ ਸਮਾਜ ਦੇ ਵਿੱਚ ਸਿਰਜਣਾ ਪੈਦਾ ਕੀਤੀ ਹੈ ਸਾਡੇ ਅੱਜ ਪਿੰਡ ਨੇ ਕਿ ਵੀ ਇੱਕ ਜਗ੍ਹਾ ਦੇ ਹੋ ਕੇ ਉੱਤੇ ਇੱਕ ਪੋਲਿੰਗ ਲਾ ਕੇ ਇੱਕ ਮਿੱਕ ਹੋਏ ਨੇ।
ਠੀਕ ਹੈ।